ਉਹ ਭਾਵੇਂ ਦੀ ਭੈਣ, ਹੁਣ ਜਿਹੜਾ ਕੰਮ ਚੱਲਣ ਡਿਆ ਇਹਨੂੰ ਬੰਦ ਚਾਹੀਦਾ ਸੀ, ਪਹਿਲਾਂ ਹੀ ਕਰਦੇ ਸਿਆਪਾ ਇਹ। ਇਹਨਾਂ ਦੀ ਜਿਹੜਾ ਭਾਈ ਹੇਠ
ਜ਼ਿੰਮੇਵਾਰੀ ਸਾਡੀ ਹੈਗੀ ਜਾਣੀ ਕਿ ਅਸੀਂ ਬੰਦੇ ਅਸੀਂ ਪਾਉਂਦੇ ਕੰਮ।
ਰਾਹ ਹੈਗਾ ਨਾ ਉਧਰੋਂ ਦੀ?
ਤੇ ਉਹ ਬੀਬੀ ਭੱਠੇ ਤੇ ਕੰਮ ਕਰਦੀ ਹੈ? ਨਹੀਂ, ਤੁਹਾਡੀ ਨਹੀਂ।
ਨਹੀਂ ਨਹੀਂ, ਸਾਡੇ ਮੰਮੀ ਨੂੰ ਹੈਗੀ।
ਹੈਲੋ।
ਉਹ ਤਾਂ ਸਾਈਡ ਤੇ ਪਾਲ ਤੇ ਕਰਦੀ ਜੇ ਤਾਂ ਕੋਲਾ ਚਕਾਉਣਾ ਪੈਣਾ ਤਾਂ ਗੱਡੀ ਚੱਲਣਾ ਨਾ ਜਾ।
ਗੱਡੀ ਵੜਨੀ ਨਹੀਂ।
ਬਾਸ ਪਾਣੀ ਹੈ।
ਹਾਂ, ਠੀਕ ਠੀਕ।
ਇਹ ਤਾਂ ਡੁੱਬਾ ਰਾਹ ਹੈਗਾ ਨਾ ਉਧਰੋਂ ਦੀ?
ਤੇ ਉਹ ਬੀਬੀ ਭੱਠੇ ਤੇ ਕੰਮ ਕਰਦੀ ਹੈ? ਨਹੀਂ, ਤੁਹਾਡੀ ਨਹੀਂ।
ਨਹੀਂ ਨਹੀਂ, ਸਾਡੇ ਮੰਮੀ ਨੂੰ ਹੈਗੀ।
ਹੈਲੋ।
ਉਹ ਤਾਂ ਸਾਈਡ ਤੇ ਪਾਲ ਤੇ ਕਰਦੀ ਜੇ ਤਾਂ ਕੋਲਾ ਚਕਾਉਣਾ ਪੈਣਾ ਤਾਂ ਗੱਡੀ ਚੱਲਣਾ ਨਾ ਜਾ।
ਗੱਡੀ ਵੜਨੀ ਨਹੀਂ।
ਹਾਂਜੀ, ਕੀ ਨਾਂ ਤੁਹਾਡਾ?
ਰੱਜੀ।
ਕਿਹੜਾ ਪਿੰਡ ਆ, ਕਿੱਥੇ ਦੇ?
ਚੰਦੂਸੂਜਾ।
ਤੇ ਕੀ ਵਾਕਿਆ ਹੈ ਜਿਹੜਾ?
ਸਾਡੇ ਬੱਚੇ ਆਏ ਪਿੜਾਂ ਵੱਲ ਖੇਡਣ ਵਾਸਤੇ, ਬਾਅਦ ਚ ਇੱਧਰ ਵਾਪਸ ਗਏ ਨਹੀਂ। ਅਸੀਂ ਲੱਭਦੇ ਰਹੇ, ਨਹੀਂ ਲੱਭੇ, ਫੇਰ ਰਿਪੋਰਟ ਕੀਤੀ ਕਾਲੇ ਖਾਨੇ।
ਕਿੱਦਣ ਦੀ ਗੱਲ ਹੈ ਜਿਹੜਾ ਬੱਚੇ ਗੁੰਮ ਹੋਏ?
ਇਹ ਬਾਰਾਂ ਪੰਦਰਾਂ ਤਰੀਕ ਦੀ, ਪੰਦਰਾਂ ਤਰੀਕ ਨੂੰ। ਫਿਰ ਅਗਲੇ ਦਿਨ ਪੁਲਿਸ ਰਾਤ ਆਈ ਆ, ਸੁਬਾਹ ਵੀ ਆਈ, ਫਿਰ ਨੌ ਵਜੇ ਲੱਭੇ ਸਾਨੂੰ ਸਾਡੇ ਬੱਚੇ, ਇਹਦੇ ਵਿੱਚੋਂ ਡੁੱਬੇ ਕੱਢੇ ਉਹਨਾਂ ਨੇ।
ਕਿੰਨੇ ਕਿੰਨੇ ਸਾਲ ਦੇ ਬੱਚੇ?
ਬਾਰਾਂ ਸਾਲ ਦੀ ਲੜਕੀ, ਤੇਰਾਂ ਸਾਲ ਦਾ ਲੜਕਾ।
ਕੀ ਨਾਂ ਹੈ ਬੱਚਿਆਂ ਦਾ?
ਪ੍ਰਿੰਸ ਲੜਕੇ ਦਾ ਨਾਂ, ਲ- ਕੁੜੀ ਦਾ ਨਾਂ ਲక్ష్ਮੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਕਾਰਵਾਈ ਉਹਨਾਂ ਨੇ ਇਹੋ ਲੱਭਿਆ, ਮੇਰਾ ਨਾਂ ਲਾ- ਲਗਾ ਲਾਈ ਜਾਂਦੀ ਆ, ਤੂੰ ਨਹੀਂ ਸੁੱਟਿਆ।
ਤੇ ਕ- ਫਿਰ ਕੱਲ ਬੱਚਿਆਂ ਦਾ ਪੋਸਟਮਾਰਟਮ ਹੋਇਆ?
ਹਾਂਜੀ, ਹੋਇਆ।
ਤੇ ਹੁਣ ਕਿੱਥੇ ਨੇ ਉਹ ਲਾਸ਼ਾਂ, ਕਿੱਥੇ ਨੇ?
ਲਾਸ਼ਾਂ ਕਰ ਦਿੱਤਾ ਉਹਨਾਂ, ਸੰਸਕਾਰ ਕਰ ਦਿੱਤਾ।
ਸੰਸਕਾਰ ਕਰ।
ਕਿੰਨੇ ਸਾਲਾਂ ਤੋਂ ਇਸ ਜਿਹੜਾ ਭੱਠੇ ਤੇ ਰਹਿ ਰਹੇ ਜੀ ਤੁਸੀਂ?
ਤੇਰਾਂ ਸਾਲ ਦੇ। ਭੱਠੇ ਵਾਲੇ ਨੇ ਪੁੱਟਿਆ ਵਾ ਟੋਆ ਤੇ ਇਹਨਾਂ ਦਾ ਫਰਜ਼ ਬਣਦਾ ਸੀ ਨਾ ਬੰਦ ਕਰਾਉਣਾ।
ਹੂੰ।
ਤੇ ਜੇ ਸੁੱਕਾ ਹੁੰਦਾ ਤੇ ਫਿਰ ਬਚ ਜਾਂਦੇ, ਤੇ ਜੇ ਪਾਣੀ ਵਿੱਚ ਭਰਿਆ ਇਹਨਾਂ ਦਾ ਵੀ ਲਾਪਰਵਾਹੀ ਆ, ਇਹ ਬੰਦ ਕਰਦੇ ਟੋਏ ਨੂੰ ਜਦੋਂ ਫੇਰ ਬੰਦ ਹੋ ਗਈ ਆ।
ਜਦੋਂ ਪਤੇਰ ਬੰਦ ਹੈ ਵਾਕਿਆ ਤੁਹਾਡੀ ਗਲਤੀ।
ਆਹ ਬੰਦ ਹੋ ਗਈ ਤੇ ਬੰਦ ਕਰ ਦਿੰਦੇ, ਇਹਨਾਂ ਦੀ ਲਾਪਰਵਾਹੀ ਨਾਲ ਬੱਚੇ ਗਏ ਸਾਡੀ, ਨਹੀਂ ਤੇ ਇੱਧਰ ਕभी ਆਏ ਨਹੀਂ।
ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਆਪ ਗਰੀਬ ਹੈ, ਤੇ ਪਤੀ ਮੇਰਾ ਉਂਝ ਨਹੀਂ ਹੈਗਾ ਸਿਰ ਤੇ, ਛੋਟੇ ਛੋਟੇ ਬੱਚੇ, ਕਿੱਦਾਂ ਜ਼ਿੰਦਗੀ ਬਿਤਾਊਂ ਮੈਂ ਇਤਨੀ। ਹਾਂਜੀ।
ਇਹ ਜਿਹੜੇ ਬੱਚੇ ਜਿਹੜੇ ਸੈਕੰਡ ਮੈਰਿਜ ਵਿੱਚ
ਇਹ ਮੇਰੇ ਘਰ ਵਾਲੇ ਜੇ। ਹਾਂਜੀ।
ਕੀ ਮੰਗ ਕਰਦੇ ਹੁਣ ਆਪਾਂ ਪ੍ਰਸ਼ਾਸਨ ਤੋਂ ਕੀ?
ਮੈਂ ਤੁਹਾਨੂੰ ਪਤਾ ਬੱਚੇ ਛੋਟੇ ਛੋਟੇ ਸਾਡੇ, ਕਿੱਦਾਂ ਹੀ ਗੁਜ਼ਾਰਾ ਕਰਾਂਗੇ, ਕਿੱਦਾਂ ਪਾਲੂੰ ਬੱਚੇ ਛੋਟੇ ਮੈਂ।
ਇੱਕ ਦੋ ਸਾਲ ਦੀ ਹੈਗੀ।
ਇੱਕ ਦੋ ਸਾਲ ਦੀ ਹੈ, ਇੱਕ ਪੰਜ ਸਾਲ ਦੀ ਹੈ।
ਇਹ ਸਕੂਲ ਨਹੀਂ ਜਾਂਦੇ ਬੱਚੇ ਜਿਹੜੇ?
ਨਾ ਬੱਚੇ ਨੀ ਸਕੂਲੇ ਜਾਂਦੇ, ਨਾ ਪਿਓ ਪੂਰਾ ਹੋ ਗਿਆ ਤੇ ਫਿਰ ਕੰਮ ਮੇਰੇ ਨਾਲ ਕਰਾਉਂਦੇ ਸੀ ਭੱਠੇ ਤੇ, ਤੇ ਮੈਂ ਇਕੱਲੀ ਕਿੱਦਾਂ ਕਰ ਲਵਾਂਗੀ ਕੰਮ।
ਪਿੱਛੋਂ ਪਿੱਛੋਂ ਤੁਸੀਂ ਕਹਿੰਦੇ ਤੇਰਾਂ ਸਾਲ ਤੋਂ ਚੰਦੂਸੂਜੇ ਭੱਠੇ, ਪਿੱਛੋਂ ਕਿੱਥੋਂ ਤੋਂ ਰਹਿਣ ਵਾਲੇ ਜੀ?
ਪਿੱਛੋਂ ਪੇਕੇ ਮੇਰੇ
ਨਹੀਂ ਨਹੀਂ, ਪਿੱਛੇ ਜਿਹੜੇ ਤੁਹਾਡੇ ਜਿਹੜੇ ਸਹੁਰੇ ਕਿੱਥੋਂ ਰਹਿਣ?
ਚਾਟੀ ਤੇ ਚਾਟੀ ਤੇ।
ਉਹ ਚਾਟੀ ਵੇਲੇ।
ਠੀਕ।
ਗੋਬਿੰਦ ਜੀ।
ਕਿਹੜਾ ਭੱਠਾ ਹੈ?
ਚੰਦੂਸੂਜਾ। ਸਰ, ਅਸੀਂ ਤੇ ਸਵੇਰੇ ਨੌ ਵਜੇ ਆਉਂਦੇ ਹਾਂ ਤੇ ਸ਼ਾਮ ਨੂੰ ਛੇ ਵਜੇ ਅਸੀਂ ਆਪਣੇ ਘਰ ਚਲੇ ਜਾਂਦੇ ਹਾਂ। ਤੇ ਸੱਤ ਵਜੇ ਤੱਕ ਤੇ ਬੱਚੇ ਉਹ ਜਮ ਜਿਹੜਾ ਇਹਨਾਂ ਦਾ ਜਮਾਦਾਰ ਹੈ ਮੇਨ, ਸੱਤ ਵਜੇ ਤੱਕ ਤੋਂ ਕਹਿੰਦਾ ਮੈਂ ਵੇਖਿਆ ਠੀਕ ਠਾਕ ਸੀਗੇ, ਤੇ ਉਸ ਤੋਂ ਬਾਅਦ ਦੀ ਕੀ ਗੱਲ ਹੋਈ ਤੇ ਸਾਨੂੰ ਇਸ ਚੀਜ਼ ਬਾਰੇ ਤੇ ਪਤਾ ਨਹੀਂ ਲੱਗਦਾ।
ਤੇ ਸਰ ਜਦੋਂ ਅੱਜ ਕੱਲ੍ਹ ਮਤਲਬ ਕੰਮ ਬੰਦ ਆ ਇੱਟਾਂ ਦਾ ਹਨਾ, ਤੇ ਜੋ ਸਰ ਟੋਇਆ ਪੂਰਿਆ ਹੁੰਦਾ ਤੇ ਇਹ ਹਾਦਸਾ ਜਿਹੜਾ ਨਹੀਂ ਵਾਪਰ ਸਕਦਾ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਇਹਦਾ ਕੋਈ ਰੀਜਨ ਨਹੀਂ ਹੈ ਟੋਏ ਦਾ। ਇਹ ਤੇ ਜਦੋਂ ਦਾ ਚਾਲੀ ਚਾਲੀ ਪੰਤਾਲੀ ਸਾਲ ਹੋ ਗਏ ਭੱਠੇ ਨੂੰ, ਟੋਇਆ ਇਸ ਤਰ੍ਹਾਂ ਹੀ ਹੈ ਸ਼ੁਰੂ ਤੋਂ ਹੀ ਹੈ। ਮਤਲਬ ਸਾਡੇ ਇੱਕ ਭੱਠੇ 'ਚ ਨਹੀਂ ਹੈ, ਤਕਰੀਬਨ ਸਾਰਿਆਂ 'ਚ ਹੁੰਦਾ ਵਾ। ਉਹਦਾ ਨਹੀਂ ਇਹ ਚੱਕਰ ਨਹੀਂ ਹੁੰਦਾ ਵਾ। ਮੰਨ ਲਓ ਸਟਾਰਟਿੰਗ ਦੇ ਅਹ, ਸ਼ੁਰੂ ਦੇ ਵਿੱਚ ਸਾਰੇ ਟੋਏ ਹੁੰਦੇ ਆ ਭੱਠੇ ਦੇ ਵਿੱਚ। ਚਾਲੀ ਹੋ- ਸਾਲ ਹੋ ਗਏ, ਪੰਤਾਲੀ ਸਾਲ ਹੋ ਗਏ, ਇਸ ਤਰ੍ਹਾਂ ਹੀ ਚੱਲਦਾ ਕ- ਕੰਮ ਹੈ ਭੱਠੇ ਦਾ। ਤੇ ਹਾਦਸਾ ਅੱਜ ਤੱਕ ਤੇ ਕਦੇ ਕੋਈ ਹੋਇਆ ਨਹੀਂ। ਇਹ ਤੇ ਹੁਣ ਕਿਸਮਤ ਮਾੜੀ ਜਾਂ ਕੀ ਚੱਕਰ ਆ। ਬੱਚੇ ਅਕਸਰ ਖੇਡਦੇ ਰਹਿੰਦੇ ਇੱਥੇ, ਬੱਚੇ ਤੇ ਅਕਸਰ ਖੇਡਦੇ। ਇਹ ਤੇ ਫਿਰ ਪਰਿਵਾਰ ਨੂੰ ਵੀ ਦੇਖਣਾ ਚਾਹੀਦਾ ਕਿ ਅਸੀਂ ਆਪਣੇ ਬੱਚਿਆਂ ਦੀ ਕੇਅਰ ਕਰੀਏ।
ਤੁਸੀਂ ਕਿੰਨੇ ਚਿਰ ਤੋਂ ਇੱਥੇ ਕੰਮ ਕਰ ਰਹੇ ਹੋ?
ਹਾਂਜੀ।
ਇੱਥੇ ਕਿੰਨੇ ਚਿਰ ਤੋਂ ਕੰਮ ਕਰ ਰਹੇ ਹੋ?
ਇੱਥੇ ਮੈਨੂੰ ਦੋ ਸਾਲ ਹੋ ਗਏ।
ਤੁਹਾਨੂੰ ਲੱਗਦਾ ਨਹੀਂ ਕਿ ਬੱਚੇ ਜਵਾਨ ਸੀਗੇ, ਉਹਨਾਂ ਨੂੰ ਅਸੀਂ ਸਕੂਲੇ ਭੇਜਦੇ ਦਸ ਸਾਲ ਹੀ ਅਸੀਂ ਬਾਲ ਮਜ਼ਦੂਰੀ ਵੀ ਕਰਾਉਂਦੇ ਸੀ ਉਹਨਾਂ ਕੋਲ?
ਹਾਂਜੀ। ਨਹੀਂ, ਕੋਈ ਬਾਲ ਮਜ਼ਦੂਰੀ ਨਹੀਂ। ਸਾਡੇ ਕੋਲ ਆਏ ਆ ਹੁਣ ਤਿੰਨ ਮਹੀਨੇ ਹੋ ਗਏ ਆ। ਇਹਨਾਂ ਦੇ ਡੈਡੀ ਦੀ ਡੈਥ ਹੋ ਗਈ ਤਿੰਨ ਮਹੀਨੇ ਪਹਿਲਾਂ।
ਉਹ ਕਹਿੰਦੀ ਬਾਰਾਂ ਸਾਲ ਤੋਂ ਮੈਂ ਇੱਥੇ ਕੰਮ।
ਮੈਂ ਦੱਸ ਦਿੰਦਾ ਵਾਂ, ਇੱਥੋਂ ਛੱਡ ਕੇ ਚਲੇ ਗਏ, ਇਹ ਚਲੇ ਗਏ ਮੱਦੀਪੁਰੇ ਭੱਠੇ ਤੇ। ਇੱਧਰ ਹੈਗਾ ਫਤਿਹਗੜ੍ਹ ਚੂੜੀਆਂ ਰੋਡ ਤੇ ਮੱਦੀਪੁਰਾ ਭੱਠਾ, ਉੱਥੇ ਚਲੇ ਗਏ ਆ। ਤੇ ਅਸੀਂ ਜਦੋਂ ਇਹਦਾ ਡੈਡੀ ਦੀ ਡੈਥ ਹੋ ਗਈ ਤੇ ਫਿਰ ਇਹਨਾਂ ਦਾ ਜਿਹੜਾ ਜਮਾਦਾਰ ਆ ਮੇਨ, ਇਹਨਾਂ ਦੀ ਰਿਸ਼ਤੇਦਾਰੀ ਆ, ਉਹ ਸਾਡੇ ਕੋਲ ਆਇਆ, ਕਹਿੰਦਾ ਬਾਊ ਜੀ ਉੱਥੇ ਉਹਨਾਂ ਨੂੰ ਕੋਈ ਨਹੀਂ ਪੁੱਛਣ ਡਿਆ, ਰੋਟੀ ਪਾਣੀ ਤੋਂ ਮ- ਹੈਗੇ ਆ, ਰੋਟੀ ਪਾਣੀ ਨਹੀਂ ਮਿਲਣ ਡਿਆ। ਸਾਡੇ ਮਾਲਕ ਜਿਹੜੇ ਆ ਚੰਗੇ ਆ, ਉਹਨਾਂ ਨੇ ਕਿਹਾ ਚੱਲ ਯਾਰ ਕੋਈ ਨਹੀਂ, ਇੱਥੇ ਲਿਆ, ਮਾੜਾ ਮੋਟਾ ਆਪਣਾ ਕੰਮ ਕਰਨਗੇ, ਨਾਲ ਰੋਟੀ ਪਾਣੀ ਖਾਈ ਜਾਣਗੇ।
ਅਸੀਂ ਤੇ ਵਧੀਆ ਕੀਤਾ, ਅਸੀਂ ਕੋਈ ਮਾੜਾ ਤਾਂ ਨਹੀਂ ਕੀਤਾ ਉਹਨਾਂ ਨਾਲ।
ਤੇ ਪੁਲਿਸ ਨੇ ਸਰ ਕੀ ਕਾਰਵਾਈ ਕੀਤੀ ਹੁਣ ਤੱਕ?
ਪੁਲਿਸ ਨੇ ਕਾਰਵਾਈ ਉਹ ਕੀਤੀ ਹੈ, ਬੱਚੇ ਉਹਨਾਂ ਨੇ ਕਰਕੇ ਤੇ ਪੋਸਟਮਾਰਟਮ ਕਰਾ ਲਿਆ ਤੇ ਕੱਲ ਦੀ ਅ, ਪਰਿਵਾਰ ਦੀ ਸਹਿਮਤੀ ਨਾਲ ਅਸੀਂ ਸੰਸਕਾਰ ਕੀਤਾ। ਪੁਲਿਸ ਵੀ ਆਏ, ਪੁਲਿਸ ਵਾਲੇ ਵੀ ਆਏ, ਕਾਮਰੇਡ ਦੇ ਪ੍ਰਧਾਨ ਵੀ ਸੀਗੇ, ਉਹਨਾਂ ਦੀ ਸਹਿਮਤੀ ਨਾਲ ਅਸੀਂ ਸੰਸਕਾਰ ਕਰਤਾ ਕੱਲ੍ਹ।